ਲਓ ਵੀ ਬਈ ਪਾਪੇ ਕੋਲੇ ਆਏ ਆਪਾਂ ਤੇ ਬੱਚੇ ਬੱਚੇ ਜਾਲ ਚ ਪਾਈ ਬੈਠਾ ਇੱਕ ਉਧਰੋਂ ਚੱਕ ਕੇ ਲਿਆਇਆ ਆਹ ਵਾਲਾ। ਆਹਾ।
ਉਧਰ ਜਾਂਦੇ ਤਿੰਨ ਚਾਰ।
ਤਿੰਨ ਚਾਰ।
ਨੀਲੀ ਵੀ ਲਿਆਂਦੀ।
ਅੱਛਾ ਵੀ ਚੱਕ ਲਿਆ। ਆ ਜਿਹੜੀ ਐਂਡ ਵਾਲੇ ਖੁੱਡੇ ਚ ਬਾਈ ਉਦੋਂ ਆਪਾਂ ਕੱਢ ਕੇ ਦੇਖੀ ਉਹ ਲਿਆਂਦੀ।
ਉਹ ਦੂਸਰਾ ਵੀ ਲਾਲ ਚੀਨਾ ਵੀ ਲਿਆਂਦਾ।
ਓਏ ਬੱਲੇ।
ਅੱਜ ਵਿਚਾਰੇ ਦੇ ਦਾੜੇ ਵੇਖੇ ਇਹਨਾਂ ਦੇ ਕੀ ਹੋਏ।
ਖਾਣ ਲੱਗ ਗਏ ਕਿ ਨਹੀਂ? ਮਾੜੇ ਮੋਟੇ
ਖਾਣ ਨਾ ਲੱਗੇ ਭੈਣ ਦੇ ਪੋਟੇ ਵਿੱਚ ਬੜੇ ਪਏ ਸੀਗੇ।
ਲੋ ਵੀ ਇਹ ਸਾਰੇ ਨਿੱਕੇ ਆ। ਹੁਣ ਰਹਿੰਦਾ ਕੋਈ ਬੱਚਾ ਚੱਕਣ ਵਾਲਾ?
ਇਹ ਤਾਂ ਪਏ ਆ ਸੱਤ ਅੱਠ।
ਅੱਛਾ। ਆ ਲਿਆਂਦੇ ਬਈ ਸਾਰੇ ਨਵੇਂ ਚੱਕ ਕੇ ਥੋੜੇ ਕੁ ਦਿਨਾਂ ਤੱਕ ਤੱਕ। ਤੇ ਬਾਕੀ ਉਹ ਪਾਏ ਵੇ ਆ ਜਾਲ 'ਚ ਵੱਡੇ ਜਿਹੜੇ ਵੱਡੇ ਹੋ ਚੁੱਕੇ ਆ। ਇੱਕ ਉਧਰ ਬੰਨੇ। ਉਧਰ ਇੱਕ ਹੀ ਬੰਨਿਆ ਮੈਂ? ਉਧਰਲੀ ਛਤਰੀ ਦੇ ਇੱਕ ਹੀ ਬੰਨਿਆ? ਅੱਛਾ ਉਹ ਤੇ ਇੱਕ ਹੀ ਬੰਨਿਆ। ਤੇ ਬਾਕੀ ਲੰਡੀ ਫੇਰ ਲਾਈਕ ਕਰ ਦੋ ਲਾਈਕ ਲਾਈਕ। ਤੂੰ ਬਾਹਰ ਨਾ ਨਿਕਲ ਜਾ ਲੰਡੀ ਦਰਵਾਜ਼ਾ ਲਾ ਦੀ ਬੇਟਾ।
ਭੈਣ ਦੇ ਦੋ ਉੱਡ ਗਏ ਯਾਰ
ਕਿਹੜੇ?
ਇੱਕ ਦੋ ਇਹਦਾ ਥੱਲੇ ਆਏਗਾ ਫਰਦੇ ਦਾ ਉੱਡ ਗਿਆ।
ਲਓ ਜੀ।
ਤੇ ਇੱਕ ਉਹ ਤਿੰਨ ਗਏ ਸਾਈ ਜਾਵਾਂ ਕੱਢ ਕੇ ਥੱਲੇ।
ਲਾ ਲਾ ਦੇ। ਹਾਂ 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 ਲਿਆ।
ਦੇਖੇ ਤੇ ਪਤਾ ਲੱਗ ਜਾਣਾ ਹਨਾ।
ਹਾਂ ਹਾਂ ਚੱਕ ਲਿਆ ਉਹ ਵੀ ਭਲਾ ਦੀ। ਆ ਲਾਈ ਵੀ ਨਿੱਕੀ ਛਤਰੀ ਇੱਥੇ ਬਹਿੰਦੇ ਹੁੰਦੇ ਆ। ਇੱਧਰ ਜਾਲ ਚ ਪਾਏ ਵੇ ਆ। ਹਾਂ। ਭਾਵੇਂ ਲੈਨੇ ਆ।
ਇੱਕ ਦੋ ਹੋਣਗੇ।
ਇੰਨਾ ਸਾਰਿਆਂ ਦੇ ਪਾਉਣ ਜਿਹੜੀ ਜਾਲੀ ਚ ਆ।
ਚਾਲੀ ਵਾਲੇ ਸਾਰਿਆਂ ਦੀ ਤੋੜ ਲੈਣਗੇ। ਜਿੰਨੇ ਕੁ ਆ ਗਈਆਂ ਉਹਨੇ ਕੁ ਪਾ ਦਿਆਂਗੇ।
ਆਹੋ। ਸਾਰਿਆਂ ਦੇ ਚੜਾ ਦੇਣੇ ਜਿਨ੍ਹਾਂ ਦੇ ਨਹੀਂ ਪਾਈਆਂ ਫਿਰ।
ਹੋਰ
ਲਓ ਬਈ ਆ ਸਾਰੇ ਬੰਦ ਕੀਤੇ ਵੇ ਆ ਬੱਚੇ।
ਮੇਰਾ ਰਜਿਸਟਰ ਜਿਹਾ ਕਾਹਦੇ ਚ ਰੱਖ ਬੈਠੇ ਉੱਤੇ ਆ ਨਹੀਂ
ਐਂਟਰੀ ਦੇਖੋ ਕਿਵੇਂ ਧਾਕੜ ਹੈ। ਹੋਰ ਠੀਕ ਠਾਕ
ਹਾਂ ਠੀਕ ਆ।
ਪਿਆ ਤਨਾਟਰਾ ਸੀ ਕਿੱਦਾਂ
ਸ਼ਰਨਾ ਕਿ ਇਹ ਕਟੱਪੇ ਵਾਲਾ ਰੋਲ ਕਰਕੇ ਆਇਆ ਅੱਜ ਕਟੱਪੇ ਵਾਲਾ ਰੋਲ ਕਰਦਾ ਇਹ
ਹੈ ਤੇਰਾ ਟੱਕਾ
ਹਾਂਜੀ ਲੈਂਦੀ
ਕਟੱਪਾ ਉਹ ਫਿਲਮ ਵਾਲਾ ਉਹ ਉਹ ਚ ਐਕਟਰ ਦੂਜਾ ਹੁੰਦਾ ਵਿਲਨ।
ਅੱਛਾ।
ਉਵੇਂ ਇਹ ਬਣਦਾ ਇਹ।
ਅੱਛਾ
ਲੈ ਵੀ ਕਾਪੀ ਪੈਨ ਇਹ ਵੀ ਗੱਲ ਸੁਣ ਲਓ ਬੱਚੇ ਲਿਖਣੇ ਆ।
ਅੱਛਾ।
ਤੇ ਕਿਆ ਗੱਲ ਹੀ ਹੋ ਜਾਣੀ ਅੱਜ ਫਿਰ।
ਅੱਛਾ।
ਹੂੰ। ਪਾਪਾ ਬਈ ਲਿਆਉਂਦਾ ਫੜ ਕੇ ਬੱਚੇ। ਜਾਲ ਹੀ ਲਿਆ ਇੱਥੇ ਨੇੜੇ ਲਿਆ ਪੋਲ ਚ।
ਇਹ ਤਾਂ ਥੋੜ੍ਹਾ ਜਿਹਾ ਖਾਣਾ ਆ ਗਿਆ
ਲਓ ਬਈ ਠੱਲਾ ਠੁੱਲਾ ਪਾਈ ਜਾਂਦੇ ਆ ਆ ਰੰਗਾਂ ਸਾਰੀਆਂ ਠੱਲਾਂ। ਵੇਖੀ ਡਿੱਗ ਪਈ।
ਚਿੱਟੀ ਪੂਛ ਵਾਲੇ ਦੇ ਵੇਖ।
ਇਹ ਬਈ ਪਾਉਣੀਆਂ ਆਪਾਂ ਆ ਸਾਰੇ ਬੱਚਿਆਂ ਦੇ ਅੱਧਿਆਂ ਦੇ ਅਸੀਂ ਪਾ ਦੇਣਾ ਵਾ ਇੱਥੇ ਰਿਕਾਰਡ ਲਿਖੀ ਜਾਂਦੇ ਜੋੜਿਆਂ ਦਾ।
ਚਿੱਟੀ ਪੂਛ ਵਾਲਾ ਡੱਬਾ।
ਤੇ ਚਿੱਟੀ ਪੂਛ ਦਾ ਡੱਬਾ ਉਹ ਕੱਢਾਂ ਮੈਂ।
ਹੂੰ। ਹਾਂ।
ਜੋ ਵੀ ਆਈ ਮਾੜਾ ਕੈਮਰਾ ਫੜੀ ਯਾਰ।
ਆ
ਉਹਦੇ ਕਿਹੜੇ ਕਾ
ਵਾਲ ਕੇਸ ਬੰਨ ਲਾ ਤੇ ਉੱਤੇ ਉਹ ਟੋਪਾ ਲੈ ਲਾ।
ਨੀਲਾ ਡੱਬਾ?
ਹਾਂ ਚਿੱਟੀ ਪੂਛ ਵਾਲਾ।
ਚਿੱਟੀ ਪੂਛ।
ਨੀਲਾ ਡੱਬਾ ਚਿੱਟੀਆਂ ਅੱਖਾਂ ਦਾ
ਚਿੱਟੀਆਂ ਦਾ?
ਹਾਂ।
ਚਿੱਟੀ ਕਬੂਤਰ ਕਿਹੋ ਜਿਹੇ ਲੱਗੀ ਜਾਂਦੇ
ਨਾਲ ਚਿੱਟੀਆਂ ਅੱਖਾਂ ਦੀ ਚਿੱਟੀ। ਕਾਲੀ ਨੋਕ
ਚਿੱਟੀਆਂ ਦੀ ਚਿੱਟੀ ਕਿੰਨੇ ਬੱਚੇ ਇਹਨਾਂ ਦੇ?
ਦੋ।
ਲਿਓ ਫੜ ਲਓ।
ਕੱਢ ਵੀ ਦੋ ਠੱਲਾ।
ਆਓ ਵੀ ਜੂਈ ਸਿੰਘ। ਲਓ ਜੀ ਤਿੰਨੇ ਜਣੇ ਪਾਈ ਜਾਂਦੇ ਠੱਲਾ। ਲੰਡੀ ਤੂੰ ਵੀ ਕੁਛ ਹੱਥ ਲਾ ਲਾ ਮਾੜਾ ਜਿਹਾ। ਹਾਂ ਹਾਂ ਹਾਂ। ਸਮਝ ਤਾਂ ਨਹੀਂ ਲੱਗਦੀ ਪਰ ਉਹ ਗੱਲਾਂ ਵਾਵਾ ਮਾਰ ਲੈਂਦੇ ਅਸੀਂ ਇਹਦੇ ਨਾਲ।
ਲੈ।
ਚੱਲ ਵੀ।
ਇਹ ਉਧਰ ਪਾ ਕੇ ਆਉਂਗਾ ਇੱਕ ਉਧਰ ਬੱਚਾ।
ਇਹ ਪਈ ਰਹਿੰਦੇ ਫਿਰ। ਮਾਰ ਲਾ ਨਿਗਾ ਮੜੀ
ਇਹੀ ਰਹਿੰਦੇ।
ਇਹੀ ਰਹਿੰਦੇ ਆ।
ਹੂੰ
ਇਹਨਾਂ ਦੇ ਫਿਰ ਹੁਣ ਔਖਾ ਇਹ ਸੇਮ ਹੋ ਜਾਣੀਆਂ ਸਾਰੀਆਂ ਹੀ। ਅਲਝਾ ਚ ਪਏ ਰਵਾਂਗੇ ਮੁੜ ਕੇ ਹਾਂ ਚੱਲ ਐਂ ਕਰ ਲਾਂਗੇ ਆਹ।
ਰਹਿਣ ਦਿੰਦੇ ਫਿਰ ਹੋਰ ਲਿਆ ਕੇ ਪਾ ਦਿਆਂਗੇ। ਹੂੰ
ਲਓ ਬਈ ਨਵੇੜਤਾ ਕੰਮ ਲਿਖਣ ਵਾਲੇ ਵੀ ਲਿਖ ਲਏ ਇੱਥੇ। ਤੇ ਠੱਲਾਂ ਵੀ ਆਹ ਲੈ ਸਾਂਭਦੇ ਮੜ ਗਏ
ਇਹ ਗਾਂਹ ਤੋਂ ਵੇਖੀ ਜਾਓ।
ਹਾਂ ਹਾਂ।
ਹੂੰ।
ਹਾਂ ਆ ਲਾ ਦੀ ਕੈਪ ਉੱਤੇ। ਇਹਨਾਂ ਦਾ। ਚਲੋ ਜੀ ਠੀਕ ਆ ਬਾਈ। ਬਾਕੀ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ ਜਿਹੜੇ ਆਪਣੇ ਚੈਨਲ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਵੀਡੀਓ ਨੂੰ ਕਰ ਲਾਈਕ ਕਮੈਂਟ ਕਰਕੇ ਜਰੂਰ ਇਸ ਵੀਡੀਓ ਕਿੱਦਾਂ ਲੱਗੀ ਤੇ ਬਾਏ ਵੀ। ਲੰਡੀ ਕਹਿ ਲਾਈਕ ਕਰ ਦਿਓ।
ਤੂੰ ਤਾਂ ਦੂਸਰੀਆਂ ਫੜ ਕੇ ਲਿਆਉਂਗੇ ਲਾਲ ਤੇ।
ਹਾਂ ਕਿਉਂ ਤੇ ਇੱਕ ਬਾਈ ਜੁਮੀ ਮੜਾ ਹਾਂ ਗੱਲਾਂ ਵੀ ਕਰ ਲੈਂਦਾ ਸੀ, ਦੇਖੀ ਇੱਕ ਮਿੰਟ ਉਹ ਉਹ ਬਾਈ ਬਣਿਆ ਹਾਂ, ਦੇਖੀ ਹੂੰ ਯੈਸ।